ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਮਹਿੰਦਰਪਾਲ ਬਰੇਟਾ।
ਅੱਜ ਅਸੀਂ ਜਵਾਹਰ ਨਵੋਦਿਆ ਵਿਦਿਆਲਿਆ ਪ੍ਰੀਖਿਆ, ਜਿਹੜੀ ਕਿ 2022 ਦੇ ਵਿੱਚ ਪੇਪਰ ਆਇਆ ਸੀਗਾ, ਉਸ ਦੀ ਦੁਹਰਾਈ ਕਰ ਰਹੇ ਹਾਂ, ਉਸ ਦਾ ਅਭਿਆਸ ਕਰ ਰਹੇ ਹਾਂ, ਜਿਸ ਦਾ ਸਾਡਾ ਪਹਿਲਾ ਸਵਾਲ ਹੈ, ਹੇਠ ਲਿਖੇ ਦਾ ਸਰਲੀਕਰਨ ਤੇ ਪਰਿਣਾਮ ਆਉਂਦਾ ਹੈ। ਸਾਨੂੰ ਦਿੱਤਾ ਹੈ 2 ਸਹੀ 1/17 ਭਾਗ 7/10 ਗੁਣਾ 1 ਸਹੀ 1/33। ਤਾਂ ਪਿਆਰੇ ਬੱਚਿਓ, ਪਹਿਲਾਂ ਆਪਾਂ ਇਹਨਾਂ ਦੇ ਭਿੰਨਾਂ ਭੰਨ ਲੈਂਦੇ ਹਾਂ। 17 ਦੀ 2 ਨਾਲ ਆਪਾਂ ਕਰਨੀ ਹੈ ਗੁਣਾ, 17 ਦੂਣੀ 34, 34 ਦੇ ਵਿੱਚ ਅੰਸ਼ ਜੋੜ ਦੇਣਾ ਹੈ। 34 ਦੇ 1, 35/17 ਭਾਗ 7/10 ਗੁਣਾ 33 ਦੀ 1 ਨਾਲ ਗੁਣਾ ਕਰਾਂਗੇ, 33 ਏਕਮ 33, 33 ਦੇ ਵਿੱਚ 1 ਜੁੜਿਆ, 34/33। ਤਾਂ ਬੋਡਮਾਸ ਦੇ ਫਾਰਮੂਲੇ ਨਾਲ ਸਭ ਤੋਂ ਪਹਿਲਾਂ ਅਸੀਂ ਭਾਗ ਹੱਲ ਕਰਾਂਗੇ। 35/17, ਇਹਦੀ ਜਿਹੜੀ ਨਿਸ਼ਾਨੀ ਹੈ ਇਹ ਬਦਲ ਜੂਗੀ ਤੇ ਇਹ ਰਕਮ ਪਲਟ ਜਾਂਦੀ ਹੈ। 10/7 ਗੁਣਾ 34/33। 7 ਏਕਮ 7, 7 5 35, ਇਹਨੂੰ ਕੱਟ ਲੈਂਦੇ ਹਾਂ। 17 ਏਕਮ 17, 17 ਦੂਣੀ 34। ਹੁਣ ਸਾਡੇ ਲਈ ਬਚ ਕੀ ਗਿਆ? 5 ਗੁਣਾ 10 ਗੁਣਾ 2 ਬਟਾ 33। 5 ਦੀ 10 ਨਾਲ ਗੁਣਾ ਕੀਤੀ, 5 10 50, 50 ਦੂਣੀ 100 ਬਟਾ 33। ਤੇ ਆਪਾਂ 100 ਦੀ 33 ਦੇ ਨਾਲ ਭਾਗ ਕਰ ਲੈਂਦੇ ਆ। 33 ਤੀਏ 99, ਇਹਨੂੰ ਘਟਾ ਕੇ ਬਚ ਗਿਆ 1 ਬਾਕੀ। ਤਾਂ ਆਪਾਂ ਇਹਦੀ ਭਿੰਨ ਬਣਾ ਲੈਂਦੇ ਹਾਂ, 3 ਸਹੀ 1 ਬਟਾ 33। ਇਹ ਸਾਡਾ ਜਿਹੜਾ ਸਹੀ ਉੱਤਰ ਹੈ ਉਹ ਇਹ ਵਾਲਾ। ਅਗਲਾ ਸਵਾਲ ਹੈ, 0.0725 ਨੂੰ ਸਰਲਤਮ ਭਿੰਨ ਦੇ ਰੂਪ ਵਿੱਚ ਲਿਖਣ ਤੇ ਪ੍ਰਾਪਤ ਹੁੰਦਾ ਹੈ। ਸਾਨੂੰ ਦਿੱਤਾ ਹੈ 0.0725। ਇਸ ਨੂੰ ਅਸੀਂ ਸਰਲ ਕਰਨਾ ਹੈ। ਪਿਆਰੇ ਬੱਚਿਓ, ਬੜਾ ਸੌਖਾ ਤਰੀਕਾ ਹੈ। ਆਪਾਂ ਇਸ ਦਾ ਜਿਹੜਾ ਡੈਸੀਮਲ ਹੈ ਉਹ ਹਟਾ ਲੈਂਦੇ ਹਾਂ। ਡੈਸੀਮਲ ਦਾ ਲੱਗੇਗਾ 1, ਜਿੰਨੇ ਪਿੱਛੇ ਅੰਕ ਨੇ ਉਨੀਆਂ ਜ਼ੀਰੋਆਂ, ਚਾਰ ਅੰਕ ਨੇ, ਚਾਰ ਜ਼ੀਰੋਆਂ। ਤਾਂ ਹੁਣ ਸਾਡਾ ਇਹ ਆ ਗਿਆ 725 ਬਟਾ 10,000।
ਪਿਆਰੇ ਬੱਚਿਓ, ਇਸ ਦੀ ਆਪਾਂ ਨਿਊਨਤਮ ਭਿੰਨ ਹੈ ਜਿਹੜੀ ਉਹ ਬਣਾਉਣੀ ਹੈ। ਇਹਨੂੰ ਆਪਾਂ 25 ਦੇ ਪਹਾੜੇ ਤੇ ਕੱਟ ਲੈਂਦੇ ਹਾਂ। 25 ਦੂਣੀ 50, ਇੱਥੇ ਵੱਜ ਗਿਆ 22, 225, 25 ਨਾਏ 225। ਇਹਨੂੰ ਵੀ ਆਪਾਂ ਕੱਟ ਲੈਂਦੇ ਹਾਂ। 25 ਚੌਕੇ 100, ਪਿੱਛੇ ਦੋ ਜ਼ੀਰੋਆਂ ਸੀ, ਦੋ ਜ਼ੀਰੋਆਂ ਦੀਆਂ ਦੋ ਜ਼ੀਰੋਆਂ, ਮਤਲਬ ਸਾਡਾ ਕੀ ਆਏਗਾ ਇਹ 29/400। ਜਿਹੜਾ ਸਾਡਾ ਸਹੀ ਉੱਤਰ ਹੈ ਉਹ ਆਏਗਾ 29/400। ਸਾਡਾ ਅਗਲਾ ਸਵਾਲ ਹੈ, ਜੇਕਰ 72 ਅਤੇ 180 ਦਾ ਮਹੱਤਮ ਸਮਾਪਵਰਤਕ 36 ਹੈ ਤਾਂ ਇਹਨਾਂ ਦਾ ਲਘੁੱਤਮ ਸਮਾਪਵਰਤਿਆ ਹੈ। ਪਿਆਰੇ ਬੱਚਿਓ, ਸਾਨੂੰ ਦਿੱਤਾ ਹੈ 72 ਅਤੇ 180, ਦੋ ਸੰਖਿਆਵਾਂ ਦਿੱਤੀਆਂ ਨੇ। 180, ਇਹਨਾਂ ਦਾ ਸਾਨੂੰ ਮੰਮਾ ਸੱਸਾ ਵਾਵਾ ਦਿੱਤਾ ਹੈ 36, ਤਾਂ ਲੱਲਾ ਸੱਸਾ ਵਾਵਾ ਅਸੀਂ ਪਤਾ ਕਰਨਾ ਹੈ। ਪਿਆਰੇ ਬੱਚਿਓ, ਜੇਕਰ ਤੁਸੀਂ ਇਹਨਾਂ ਦੋਹਾਂ ਸੰਖਿਆਵਾਂ ਦਾ ਲੱਲਾ ਸੱਸਾ ਵਾਵਾ ਪਤਾ ਕਰ ਲਓ ਤਾਂ ਵੀ ਆ ਜਾਵੇਗਾ, ਕਿਉਂਕਿ 36 ਸਿਰਫ ਸਾਨੂੰ ਉਲਝਾਉਣ ਵਾਸਤੇ ਦਿੱਤਾ ਹੈ। ਜਾਂ ਇਹਦਾ ਇੱਕ ਫਾਰਮੂਲਾ ਵੀ ਹੈ। ਫਾਰਮੂਲਾ ਕੀ ਹੈ? ਦੋਵੇਂ ਸੰਖਿਆਵਾਂ ਦੀ ਗੁਣਾ ਬਰਾਬਰ ਹੈ ਮੰਮਾ ਸੱਸਾ ਵਾਵਾ ਅਤੇ ਲੱਲਾ ਸੱਸਾ ਵਾਵਾ ਦੀ ਗੁਣਾ। ਭਾਵ ਕੀ ਹੈ? ਦੋਵੇਂ ਸੰਖਿਆਵਾਂ ਦੀ ਜੇਕਰ ਅਸੀਂ ਗੁਣਾ ਕਰ ਲਈਏ, ਦੂਜੇ ਪਾਸੇ ਮੰਮਾ ਸੱਸਾ ਵਾਵਾ ਅਤੇ ਲੱਲਾ ਸੱਸਾ ਵਾਵਾ ਦੀ ਗੁਣਾ ਕਰ ਲਈਏ ਤਾਂ ਇਹ ਬਰਾਬਰ ਹੁੰਦੇ ਹਨ। ਇਸ ਦਾ ਇਹ ਤਰੀਕਾ ਵੀ ਹੈ, ਫਾਰਮੂਲਾ ਵੀ ਹੈ, ਜਿਸ ਕਰਕੇ ਸਾਨੂੰ ਇਹ ਦਿੱਤਾ ਹੋਇਆ ਹੈ। ਤਾਂ ਹੁਣ ਅਸੀਂ 72 ਗੁਣਾ 180, ਇਹ ਸਾਡੀ ਦੋ ਹੋ ਗਈ ਦੋ ਸੰਖਿਆਵਾਂ, ਤੇ ਬਰਾਬਰ ਕਿਹਦੇ ਹੈ? ਸਾਨੂੰ ਮੰਮਾ ਸੱਸਾ ਵਾਵਾ ਦਿੱਤਾ ਹੈ 36 ਤੇ ਲੱਲਾ ਸੱਸਾ ਵਾਵਾ ਅਸੀਂ ਪਤਾ ਕਰਨਾ ਹੈ। ਤਾਂ ਪਿਆਰੇ ਬੱਚਿਓ, ਬੜਾ ਸੌਖਾ ਤਰੀਕਾ ਹੈ। ਅਸੀਂ 36 ਨੂੰ ਇਸ ਤਰਫ ਲੈ ਆਉਂਦੇ ਹਾਂ। 72 ਗੁਣਾ 180 ਬਰਾਬਰ ਹੈ, 36 ਨੂੰ ਲੈ ਆਉਂਦੇ ਹਾਂ ਅਸੀਂ ਇੱਧਰ, ਤੇ ਇੱਥੇ ਸਾਡਾ ਆ ਜਾਏਗਾ ਲੱਲਾ ਸੱਸਾ ਵਾਵਾ। ਤਾਂ 36 ਦੂਣੀ 72, 18 ਦੂਣੀ 36, ਇੱਕ ਪਿੱਛੇ 0 ਸੀ, 360 ਸਾਡਾ ਜਿਹੜਾ ਹੈਗਾ ਉਹ ਲੱਲਾ ਸੱਸਾ ਵਾਵਾ ਇਹਦਾ ਉੱਤਰ ਆਵੇਗਾ। ਤੁਸੀਂ ਸਿੱਧਾ ਵੀ ਇਹਦਾ ਲੱਲਾ ਸੱਸਾ ਵਾਵਾ ਪਤਾ ਕਰ ਸਕਦੇ ਹੋ ਤੇ ਜਾਂ ਇਸ ਫਾਰਮੂਲੇ ਨੂੰ ਤੁਸੀਂ ਧਿਆਨ 'ਚ ਰੱਖਿਓ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਵੀ ਪੇਪਰ ਦੇ ਵਿੱਚ ਆ ਜਾਂਦੇ ਹਨ। ਅਗਲਾ ਸਵਾਲ ਹੈ, ਇੱਕ ਸੰਖਿਆ ਤੋਂ ਉਸਦੇ ਅੰਕਾਂ ਦਾ ਜੋੜਫਲ ਘਟਾ ਦਿੱਤਾ ਜਾਵੇ, ਨਤੀਜੇ ਵਜੋਂ ਪ੍ਰਾਪਤ ਸੰਖਿਆ ਹਮੇਸ਼ਾ ਵੰਡੀ ਜਾਵੇਗੀ। ਇਸ ਦੇ ਸਾਨੂੰ ਵਿਕਲਪ ਵੀ ਦਿੱਤੇ ਹਨ। 2 ਨਾਲ ਇਹ ਵਿਕਲਪ ਦਿੱਤਾ ਹੈ, B ਵਿਕਲਪ ਦਿੱਤਾ ਹੈ 5 ਨਾਲ, C ਵਿਕਲਪ ਦਿੱਤਾ ਹੈ 8 ਨਾਲ ਤੇ D ਵਿਕਲਪ ਦਿੱਤਾ ਹੈ 9 ਨਾਲ। ਪਿਆਰੇ ਬੱਚਿਓ, ਇਸ ਸਵਾਲ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਇੱਕ ਸੰਖਿਆ ਤੋਂ ਉਸ ਦੇ ਕੋਈ ਮਰਜ਼ੀ ਸੰਖਿਆ ਤੁਸੀਂ ਲੈ ਲਓ, 3, 8, 5। ਤਾਂ ਇਹ ਇੱਕ ਸੰਖਿਆ ਹੈ, ਇਸ ਦੇ ਅੰਕਾਂ ਦਾ ਜੋੜ, ਭਾਵ ਇਹਨਾਂ ਦਾ ਸਾਰਿਆਂ ਦਾ ਜੋੜ 3 ਤੇ 8 11 ਤੇ 5 16। 16 ਨੂੰ ਜਦੋਂ ਇਸ ਵਿੱਚੋਂ ਘਟਾ ਦਿੱਤਾ ਜਾਂਦਾ ਹੈ ਤਾਂ ਇਹ ਹਮੇਸ਼ਾ ਕਿਹਦੇ ਨਾਲ ਪੂਰੀ ਪੂਰੀ ਵੰਡੀ ਜਾਵੇਗੀ? 2 ਨਾਲ, 5 ਨਾਲ, 8 ਨਾਲ ਜਾਂ 9 ਨਾਲ? ਆਪਾਂ ਇਹਨੂੰ ਘਟਾ ਲੈਂਦੇ ਹਾਂ, ਇਹ ਬਣ ਜਾਏਗਾ 15, 15 ਚੋਂ 6 ਘਟਾਏ 9, ਇਹ ਰਹਿ ਜਾਏਗਾ 7, 7 ਚੋਂ 1 ਘਟਾਇਆ 6, 3 ਦਾ 3। ਤਾਂ ਪਿਆਰੇ ਬੱਚਿਓ, ਸਾਨੂੰ ਭਾਗਯੋਗਤਾ ਨਿਯਮਾਂ ਦਾ ਜੇਕਰ ਪਤਾ ਹੈ, 2 ਨਾਲ ਉਹ ਸੰਖਿਆ ਭਾਗ ਹੋ ਸਕਦੀ ਹੈ ਜਿਸ ਦਾ ਇਕਾਈ ਦਾ ਅੰਕ ਜਿਸਤ ਹੋਵੇ, ਤਾਂ ਇਹ ਸੰਖਿਆ 2 ਨਾਲ ਭਾਗ ਨਹੀਂ ਹੋ ਸਕਦੀ। 5 ਨਾਲ ਇਕਾਈ ਦਾ ਅੰਕ 0 ਹੋਵੇ ਜਾਂ 5 ਹੋਵੇ, ਉਹ ਸੰਖਿਆ 5 ਨਾਲ ਪੂਰੀ ਪੂਰੀ ਭਾਗ ਹੋ ਸਕਦੀ ਹੈ। 8 ਨਾਲ, 8 ਨਾਲ ਪਿਆਰੇ ਬੱਚਿਓ, ਜਿਹੜੀਆਂ ਸਾਰੀਆਂ ਜਿਸਤ ਸੰਖਿਆਵਾਂ ਨੇ ਉਹ 8 ਨਾਲ ਭਾਗ ਹੋ ਸਕਦੀਆਂ ਨੇ। ਤੇ ਇਹਦਾ ਫਾਰਮੂਲਾ ਹੈ, ਜੇਕਰ ਤਿੰਨੇ ਅੰਕ ਪਿਛਲੇ ਕਿਸੇ ਵੀ ਸੰਖਿਆ ਦੇ ਤਿੰਨੇ ਅੰਕ ਇਕਾਈ ਦਾ, ਦਹਾਈ ਦਾ, ਸੈਂਕੜੇ ਦਾ, ਜੇ 8 ਨਾਲ ਪੂਰਾ ਵੰਡਿਆ ਜਾਂਦਾ ਹੈ ਤਾਂ ਉਹ ਸੰਖਿਆ 8 ਤੇ ਪੂਰੀ ਵੰਡੀ ਜਾਵੇਗੀ। ਪਰ ਉਹ ਸੰਖਿਆ ਜਿਹੜੀ ਹੈ ਜਿਸਤ ਵੀ ਹੋਣੀ ਚਾਹੀਦੀ ਹੈ, ਕਿਉਂਕਿ 8 ਨਾਲ ਕੋਈ ਵੀ ਜਿਹੜੀ ਟਾਂਕ ਸੰਖਿਆ ਉਹ ਪੂਰੀ ਨਹੀਂ ਵੰਡੀ ਜਾ ਸਕਦੀ, ਇਸ ਕਰਕੇ 8 ਨਾਲ ਵੀ ਨਹੀਂ ਵੰਡੀ ਜਾ ਸਕਦੀ। 9 ਨਾਲ ਤਿੰਨ ਇਹ ਅੰਕਾਂ ਦਾ ਜੋੜ ਜੇ 9 ਦੇ ਪਹਾੜੇ 'ਚ ਆਂਦਾ ਹੈ ਜਾਂ 9 ਨਾਲ ਪੂਰਾ ਵੰਡਿਆ ਜਾਂਦਾ ਹੈ ਤਾਂ ਸੰਖਿਆ 9 ਤੇ ਪੂਰੀ ਵੰਡੀ ਜਾਵੇਗੀ। 3 ਤੇ 6 9, 9 ਤੇ 9 18, ਇਹ ਅੰਕਾਂ ਦਾ ਜੋੜ ਆਂਦਾ ਹੈ 18, 9 ਦੂਣੀ 18। ਤਾਂ ਇਹ ਸੰਖਿਆ ਜਦੋਂ ਆਪਾਂ ਕਿਸੇ ਵੀ ਅੰਕਾਂ ਦੇ ਸੰਖਿਆ ਦੇ ਅੰਕਾਂ ਦਾ ਜੋੜ ਉਸ ਵਿੱਚੋਂ ਘਟਾ ਦਿੰਦੇ ਹਾਂ ਤਾਂ ਜਿਹੜੀ ਉਹ ਸੰਖਿਆ ਆਂਦੀ ਹੈ ਘਟਾਉਣ ਤੋਂ ਬਾਅਦ, ਉਹ ਹਮੇਸ਼ਾ 9 ਨਾਲ ਪੂਰੀ ਪੂਰੀ ਵੰਡੀ ਜਾਂਦੀ ਹੈ ਅਤੇ 3 ਨਾਲ ਪੂਰੀ ਪੂਰੀ ਵੰਡੀ ਜਾਂਦੀ ਹੈ। 3 ਸਾਡੇ ਵਿਕਲਪਾਂ ਦੇ ਵਿੱਚ ਨਹੀਂ ਹੈ, ਸਾਡੇ ਵਿਕਲਪਾਂ ਦੇ ਵਿੱਚ ਹੈ 9, ਇਸ ਕਰਕੇ ਸਾਡਾ ਡੀ ਉੱਤਰ ਬਿਲਕੁਲ ਸਹੀ ਹੈ। ਦੋ ਅੰਕਾਂ ਵਾਲੀ ਪ੍ਰਾਕਿਰਤਿਕ ਸੰਖਿਆਵਾਂ ਦੀ ਸੰਖਿਆ ਹੈ। ਦੋ ਅੰਕਾਂ ਵਾਲੀਆਂ, ਪਿਆਰੇ ਬੱਚਿਓ, ਅਸੀਂ ਗਿਣਤੀ ਦੇਖਦੇ ਹਾਂ 1 ਤੋਂ ਲੈ ਕੇ 100 ਤੱਕ। 1 ਤੋਂ ਲੈ ਕੇ 9 ਤੱਕ ਜਿਹੜੀ ਸਾਡੀਆਂ ਸੰਖਿਆਵਾਂ ਨੇ ਉਹ ਨੇ ਇੱਕ ਅੰਕ ਵਾਲੀਆਂ, ਤੇ 10 ਤੋਂ ਲੈ ਕੇ 99 ਤੱਕ ਜਿਹੜੀਆਂ ਸਾਡੀਆਂ ਸੰਖਿਆਵਾਂ ਨੇ ਇਹ ਨੇ ਦੋ ਅੰਕਾਂ ਵਾਲੀਆਂ, ਤੇ ਜਿਹੜੀ 100 ਹੈ ਇਹ ਹੈ ਤਿੰਨ ਅੰਕ ਵਾਲੀ। ਤਾਂ ਪਿਆਰੇ ਬੱਚਿਓ, ਸਾਨੂੰ ਚਾਹੀਦੀਆਂ ਕਿਹੜੀਆਂ ਨੇ? ਦੋ ਅੰਕਾਂ ਵਾਲੀਆਂ। ਦੋ ਅੰਕਾਂ ਵਾਲੀਆਂ ਸੰਖਿਆਵਾਂ ਸਾਡੀਆਂ 99 ਤੇ ਮੁੱਕ ਜਾਂਦੀਆਂ ਹਨ ਤੇ ਇੱਕ ਅੰਕ ਵਾਲੀ ਸਾਡੀ ਸੰਖਿਆ ਹੈ 9, ਜਿਹੜੀ ਵੱਡੀ ਤੋਂ ਵੱਡੀ ਸੰਖਿਆ ਹੈ। ਦੋ ਅੰਕਾਂ ਵਾਲੀ ਵੱਡੀ ਤੋਂ ਵੱਡੀ ਸੰਖਿਆ ਦੇ ਵਿੱਚੋਂ ਇੱਕ ਅੰਕ ਵਾਲੀ ਵੱਡੀ ਤੋਂ ਵੱਡੀ ਸੰਖਿਆ ਜੇਕਰ ਅਸੀਂ ਘਟਾ ਦਈਏ ਤਾਂ 90 ਸੰਖਿਆਵਾਂ ਨੇ ਜਿਹੜੀਆਂ ਕਿ ਦੋ ਅੰਕਾਂ ਦੀਆਂ ਹਨ। ਪਿਆਰੇ ਬੱਚਿਓ, ਧਿਆਨ ਵਿੱਚ ਰੱਖਿਓ, ਜੇਕਰ ਤਿੰਨ ਅੰਕਾਂ ਦੀਆਂ ਪੁੱਛੀਆਂ ਜਾਂਦੀਆਂ ਹਨ ਤਾਂ ਇੱਕ ਜ਼ੀਰੋ ਹੋਰ ਲਗਾ ਦਿਓ। ਤਿੰਨ ਅੰਕਾਂ ਦੀਆਂ ਹਨ 900। ਚਾਰ ਅੰਕਾਂ ਦੀਆਂ ਪੁੱਛੀਆਂ ਜਾਂਦੀਆਂ ਹਨ ਤਾਂ ਇੱਕ ਜ਼ੀਰੋ ਹੋਰ ਲਗਾ ਦਿਓ, 9000। ਪੰਜ ਅੰਕਾਂ ਦੀਆਂ ਪੁੱਛੀਆਂ ਜਾਂਦੀਆਂ ਹਨ, ਇੱਕ ਜ਼ੀਰੋ ਹੋਰ ਲਗਾ ਦਿਓ, 90,000।
ਅਗਲਾ ਸਵਾਲ ਹੈ, ਇੱਕ ਸਾਈਕਲ ਦੀ ਕੀਮਤ ਵਿੱਚ 20% ਦੀ ਕਮੀ ਹੋਣ ਤੇ ਉਸ ਦੀ ਖਰੀਦਦਾਰੀ ਮੰਗ ਵਿੱਚ 20% ਦਾ ਵਾਧਾ ਹੁੰਦਾ ਹੈ। ਦੁਕਾਨ ਦੀ ਵਿਕਰੀ ਤੇ ਇਸ ਦਾ ਅਸਰ ਹੈ। ਪਿਆਰੇ ਬੱਚਿਓ, ਜਦੋਂ ਇਸ ਤਰ੍ਹਾਂ ਦੇ ਸਵਾਲ ਆ ਜਾਣ ਤਾਂ ਇਹਨਾਂ ਵਿੱਚ ਹਮੇਸ਼ਾ ਹੀ ਘਾਟਾ ਹੁੰਦਾ ਹੈ ਤੇ ਆਪਾਂ ਇਸ ਨੂੰ ਹੱਲ ਕਰਕੇ ਵੀ ਵੇਖ ਲੈਂਦੇ ਹਾਂ। ਮੰਨ ਲਓ ਇੱਕ ਸਾਈਕਲ ਦੀ ਕੀਮਤ ਹੈ 100 ਰੁਪਈਆ। ਤੇ ਦੁਕਾਨਦਾਰ ਵੇਚਦਾ ਕਿੰਨੇ ਸਾਈਕਲ ਹੈ ਕੁੱਲ? ਵੇਚਦਾ ਉਹ 10 ਸਾਈਕਲ। ਠੀਕ ਹੈ, ਤਾਂ ਉਹ ਮਤਲਬ 10 ਸਾਈਕਲਾਂ ਦੇ ਕਿੰਨੇ ਰੁਪਈਏ ਜਿਹੜਾ ਉਹਨੂੰ ਪ੍ਰਾਪਤ ਹੁੰਦਾ ਹੈ, ਵੇਚ ਮੁੱਲ ਹੈ ਜਿਹੜਾ ਉਹਦਾ, ਜਾਂ ਉਹਦਾ ਕੁੱਲ ਜਿਹੜੇ ਉਹਨੂੰ ਰੁਪਈਏ ਮਿਲਦੇ ਨੇ, ਉਹ ਹੈਗਾ 10, 100 ਗੁਣਾ 10, ਮਤਲਬ 1000 ਰੁਪਏ ਦੇ ਉਹ ਸਾਈਕਲ ਵੇਚ ਦਿੰਦਾ ਹੈ। ਇਸ ਤੋਂ ਬਾਅਦ ਉਹਨੇ ਕੀ ਕੀਤਾ? ਇਸ ਦੀ ਜਿਹੜੀ ਕੀਮਤ ਹੈ ਉਹ 20% ਕਮੀ ਕਰਤੀ। ਸਾਈਕਲ ਦੀ ਕੀਮਤ ਸੀ 100 ਰੁਪਈਆ, 100 ਦੇ ਵਿੱਚੋਂ ਉਹਨੇ 20% ਕਮੀ ਕਰਤੀ। 100 ਦੇ ਵਿੱਚੋਂ, ਪ੍ਰਤੀਸ਼ਤ ਦਾ ਮਤਲਬ ਹੁੰਦਾ ਹੈ ਪਿਆਰੇ ਬੱਚੇ, 100 ਦੇ ਵਿੱਚੋਂ 100 ਸਾਡੇ ਲਵੇ ਹੈ ਤਾਂ ਸਾਈਕਲ ਦੀ ਕੀਮਤ ਰਹਿ ਗਈ 80 ਰੁਪਈਏ। ਠੀਕ ਹੈ, ਕਿਉਂਕਿ 20% ਕਮੀ ਕਰਤੀ। ਪਰ ਉਹ ਵੇਚਦਾ ਕਿੰਨੇ ਹੈ ਪਿਆਰੇ ਬੱਚੇ? ਉਹ ਵੇਚਦਾ ਕਿੰਨੇ ਸਾਈਕਲ ਹੈ? ਹੁਣ ਸਾਈਕਲ ਦੀ ਜਿਹੜੀ 10 ਸਾਈਕਲ ਵੇਚਦਾ ਸੀ ਉਹ, 10 ਦੇ ਨਾਲ ਕੀ ਹੋਇਆ? ਉਹਦੀ 20% ਜਿਹੜੀ ਹੈ ਉਹ ਵੱਧ ਗਈ। 10 ਦਾ 20% ਉਹਦੀ ਜਿਹੜੀ ਸੇਲ ਹੈ ਉਹ ਵੱਧ ਗਈ। ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਗਈ, ਇੱਕ ਜ਼ੀਰੋ, ਮਤਲਬ ਦੋ ਸਾਈਕਲ ਉਹਦੇ ਹੋਰ ਵੱਧ ਵਿਕਣ ਲੱਗ ਗਏ। 10 ਸਾਈਕਲ ਉਹ ਪਹਿਲਾਂ ਵੇਚਦਾ ਸੀ, 10 ਤੇ 2, ਹੁਣ ਉਹ ਸਾਈਕਲ ਵੇਚਦਾ 12। ਤੇ ਕੀਮਤ ਹੈ ਇੱਕ ਸਾਈਕਲ ਦੀ 80 ਰੁਪਏ। ਜਦੋਂ ਇੱਕ ਸਾਈਕਲ ਦੀ ਕੀਮਤ 80 ਰੁਪਏ ਹੈ ਤਾਂ 12 ਸਾਈਕਲਾਂ ਦੀ ਕੀਮਤ ਕਿੰਨੀ ਹੋਵੇਗੀ? 12 8 96, 960 ਰੁਪਏ। ਪਿਆਰੇ ਬੱਚੇ, ਹੁਣ ਇੱਥੇ ਧਿਆਨ ਦੇਣ ਵਾਲੀ ਗੱਲ ਹੈ ਵੀ ਪਹਿਲਾਂ ਤਾਂ ਉਹ ਵੱਟਦਾ ਸੀ 1000 ਰੁਪਈਆ, ਹੁਣ ਉਹ ਵੱਟਦਾ ਸਿਰਫ 960 ਰੁਪਏ। ਤਾਂ ਉਹਨੂੰ ਲਾਸ ਕਿੰਨੇ ਰੁਪਏ ਦਾ ਹੋਣ ਲੱਗ ਗਿਆ? 1000 ਦੇ ਵਿੱਚੋਂ 960 ਘਟਾਵਾਂਗੇ, 40 ਰੁਪਏ ਉਹਨੂੰ ਘਾਟਾ ਪੈਣ ਲੱਗ ਗਿਆ। ਹੁਣ 40 ਰੁਪਏ ਘਾਟਾ ਉਹਨੂੰ ਕਿੰਨੇ ਤੇ ਪਿਆ ਪਿਆਰੇ ਬੱਚਿਓ? 1000 ਰੁਪਏ ਤੇ। ਠੀਕ ਹੈ ਨਾ? ਤਾਂ ਆਪਾਂ ਇਹਦਾ ਫਾਰਮੂਲਾ ਲਾਉਂਦੇ ਹੁੰਦੇ ਹਾਂ, 40 ਬਟਾ 1000, ਕੁੱਲ ਕੀਮਤ ਕਿੰਨੀ ਸੀ ਉਹਦੀ, ਗੁਣਾ 100। ਦੋ ਜ਼ੀਰੋ ਦੇ ਨਾਲ ਦੋ ਜ਼ੀਰੋ ਕੱਟ ਗਿਆ, ਇੱਕ ਦੇ ਨਾਲ ਇੱਕ। ਤਾਂ ਉਹਨੂੰ ਜਿਹੜਾ ਘਾਟਾ ਹੈ ਪਿਆਰੇ ਬੱਚੇ, ਉਹ 4% ਹੈ ਜਿਹੜਾ ਉਹਨੂੰ ਘਾਟਾ ਪੈਣ ਲੱਗ ਗਿਆ। ਜਿਹੜੀ ਉਹਦੀ ਵਿਕਰੀ ਤੇ ਜਿਹੜਾ ਅਸਰ ਹੋਇਆ, ਉਹ 4% ਘਾਟੇ ਦਾ ਹੋਇਆ। ਤੇ ਉਮੀਦ ਕਰਦਾ ਤੁਹਾਨੂੰ ਇਹ ਸਵਾਲ ਵੀ ਸਮਝ ਆ ਗਿਆ ਹੋਵੇਗਾ। ਇਹ ਜਦੋਂ ਇਦਾਂ ਦੇ ਸਵਾਲ ਆ ਜਾਣ ਤਾਂ ਉਹਦੇ ਵਿੱਚ ਹਮੇਸ਼ਾ ਹੀ ਘਾਟਾ ਹੁੰਦਾ ਹੈਗਾ।
ਇੱਕ ਸ਼ੀਸ਼ੇ ਦਾ ਘਣ ਜਿਸ ਦੀ ਭੁਜਾ 6 ਸੈਂਟੀਮੀਟਰ ਹੈ ਨੂੰ ਪਿਘਲਾ ਕੇ 27 ਇੱਕ ਸਮਾਨ ਘਣ ਬਣਾਏ ਜਾਂਦੇ ਹਨ। ਇਸ ਤਰ੍ਹਾਂ ਬਣੇ ਹਰ ਘਣ ਦੀ ਭੁਜਾ ਦੀ ਲੰਬਾਈ ਹੈ। ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਸਾਨੂੰ ਦਿੱਤਾ ਹੈ ਘਣ ਦੀ ਭੁਜਾ। ਘਣ ਦੀ ਭੁਜਾ ਸਾਨੂੰ ਦਿੱਤੀ ਹੈ 6 ਸੈਂਟੀਮੀਟਰ। ਫਿਰ ਅਸੀਂ ਪਤਾ ਕਰਨਾ ਹੈ ਘਣ ਦਾ ਆਇਤਨ। ਆਇਤਨ ਹੁੰਦਾ ਹੈ ਭੁਜਾ ਗੁਣਾ ਭੁਜਾ ਗੁਣਾ ਭੁਜਾ। ਮਤਲਬ ਕੀ ਹੋ ਗਿਆ ਇਹਦਾ? ਛਿਕਮ ਛਿਕੇ 36, 36 ਛਿਕੇ 216 ਘਨ ਸੈਂਟੀਮੀਟਰ। ਤਾਂ ਪਿਆਰੇ ਵਿਦਿਆਰਥੀਓ, ਫਿਰ ਸਾਨੂੰ ਦਿੱਤਾ ਹੈ 27 ਘਣ ਬਣ ਗਏ ਇਹਦੇ, 27 ਘਣ ਬਣ ਗਏ। ਤਾਂ ਅਸੀਂ ਪਿਆਰੇ ਬੱਚਿਓ, ਇਹ ਸਾਡਾ ਜਿਹੜਾ ਹੈਗਾ ਸੀ 216 ਘਨ ਮੀਟਰ ਆਇਤਨ ਆਇਆ ਸੀ, ਇਹਨੂੰ 27 ਤੇ ਭਾਗ ਕਰ ਲੈਂਦੇ ਹਾਂ। 27 ਆਠੇ 216। ਮਤਲਬ ਕੀ ਹੈ ਵੀ ਇੱਕ ਘਣ ਜਿਹੜੇ 27 ਬਣੇ ਨੇ, ਉਹਦੇ ਵਿੱਚੋਂ ਇੱਕ ਘਣ ਦਾ ਜਿਹੜਾ ਆਇਤਨ ਹੈ, 27 ਘਣਾਂ ਦੇ ਵਿੱਚੋਂ ਜੇਕਰ ਇੱਕ ਘਣ ਦਾ ਆਇਤਨ ਦੇਖੀਏ ਤਾਂ ਉਹ 8 ਸੈਂਟੀਮੀਟਰ ਕਿਊਬ ਹੈ ਪਿਆਰੇ ਵਿਦਿਆਰਥੀਓ। ਠੀਕ ਹੈ, ਤਾਂ ਹੁਣ ਅਸੀਂ ਪਤਾ ਕੀ ਕਰਨਾ ਹੈ? ਉਸ ਦੀ ਭੁਜਾ, ਜਿਹੜਾ ਇਹ 8 ਸੈਂਟੀਮੀਟਰ ਘਣ ਆਇਆ ਹੈ, ਇਹਦੀ ਭੁਜਾ ਦੀ ਲੰਬਾਈ ਕਿੰਨੀ ਹੈ? ਤਾਂ ਪਿਆਰੇ ਵਿਦਿਆਰਥੀਓ, ਇਹਦਾ ਘਣ ਹੈ ਜਿਹੜਾ ਸਾਨੂੰ ਹਟਾਉਣਾ ਪਏਗਾ, 8 ਦੇਖਣਾ ਪਏਗਾ 8 ਕਿੰਨੇ ਦਾ ਘਣ ਹੈ। ਤਾਂ ਪਿਆਰੇ ਵਿਦਿਆਰਥੀਓ, ਜਿਹੜਾ 8 ਘਣ ਹੈ ਉਹ 2 ਦਾ ਹੈ। ਜੇਕਰ 2 ਗੁਣਾ 2 ਗੁਣਾ 2 ਕਰੀਏ ਤਾਂ 8 ਆਂਦਾ ਹੈ, 2 ਦੂਣੀ 4 ਦੂਣੀ 8। ਤਾਂ ਉਸ ਘਣ ਦੀ ਜਿਹੜੀ ਭੁਜਾ ਦੀ ਜਿਹੜੀ ਇੱਕ ਭੁਜਾ ਹੈ ਉਹ 2 ਸੈਂਟੀਮੀਟਰ ਹੈ। ਉਮੀਦ ਕਰਦਾ ਤੁਹਾਨੂੰ ਇਹ ਸਵਾਲ ਵੀ ਸਮਝ ਆ ਗਿਆ ਹੋਵੇਗਾ। ਅਗਲਾ ਸਵਾਲ ਹੈ, 8% ਸਾਲਾਨਾ ਦਰ ਨਾਲ ਸਧਾਰਨ ਵਿਆਜ ਕਿੰਨੇ ਸਾਲਾਂ ਵਿੱਚ 1500 ਰੁਪਏ ਤੋਂ 1800 ਰੁਪਏ ਹੋ ਜਾਣਗੇ? ਸਾਨੂੰ ਦਿੱਤਾ ਕੀ ਹੈ ਪਿਆਰੇ ਬੱਚਿਓ? ਸਾਨੂੰ ਦਿੱਤਾ ਹੈ ਮੂਲਧਨ। ਮੂਲਧਨ ਸਾਨੂੰ ਦਿੱਤਾ ਹੈ 1500 ਰੁਪਏ ਤੇ ਸਾਨੂੰ ਦਿੱਤਾ ਹੈ ਕੁੱਲ ਧਨ 1800 ਰੁਪਏ ਤੇ ਸਾਨੂੰ ਦਿੱਤੀ ਹੈ ਦਰ। ਦਰ ਸਾਨੂੰ ਦਿੱਤੀ ਹੈ 8% ਸਾਲਾਨਾ। ਤਾਂ ਪਿਆਰੇ ਬੱਚਿਓ, ਅਸੀਂ ਪਤਾ ਕਰਨਾ ਹੈ ਸਮਾਂ। ਸਮਾਂ ਦਾ ਫਾਰਮੂਲਾ ਪਿਆਰੇ ਬੱਚਿਓ ਹੁੰਦਾ ਹੈ ਸਧਾਰਨ ਵਿਆਜ ਗੁਣਾ 100 ਬਟਾ ਮੂਲਧਨ ਗੁਣਾ ਦਰ। ਤਾਂ ਹੁਣ ਸਾਨੂੰ ਸਭ ਤੋਂ ਪਹਿਲਾਂ ਸਧਾਰਨ ਵਿਆਜ ਪਤਾ ਕਰਨਾ ਪਏਗਾ ਪਿਆਰੇ ਬੱਚਿਓ। ਕੁੱਲ ਧਨ ਵਿੱਚੋਂ ਮੂਲਧਨ ਘਟਾ ਕੇ ਸਧਾਰਨ ਵਿਆਜ ਪਤਾ ਲੱਗ ਜਾਂਦਾ ਹੈ। ਸਧਾਰਨ ਵਿਆਜ ਦਾ ਫਾਰਮੂਲਾ ਕੀ ਹੈ? ਕੁੱਲ ਧਨ ਘਟਾ ਮੂਲਧਨ। ਸਾਡਾ ਕੁੱਲ ਧਨ ਹੈ 1800 ਰੁਪਿਆ ਤੇ ਮੂਲਧਨ ਹੈ 1500 ਰੁਪਿਆ। 1800 ਦੇ ਵਿੱਚੋਂ 1500 ਘਟਾ ਕੇ ਜਿਹੜਾ ਸਾਡਾ ਸਧਾਰਨ ਵਿਆਜ ਹੈ, ਉਹ ਹੈ 300 ਰੁਪਿਆ। ਹੁਣ ਅਸੀਂ ਇੱਥੇ ਫਾਰਮੂਲਾ ਲਾ ਲੈਂਦੇ ਹਾਂ, 300 ਗੁਣਾ 100, ਵਿਆਜ ਗੁਣਾ 100 ਸੀ ਨਾ, ਵਿਆਜ ਅਸੀਂ ਕੱਢ ਲਿਆ 300 ਰੁਪਿਆ, ਬਟਾ ਮੂਲਧਨ ਸਾਡਾ ਦਿੱਤਾ ਹੈ 1500 ਰੁਪਏ ਤੇ ਗੁਣਾ ਦਰ ਸਾਨੂੰ ਦਿੱਤੀ ਹੈ 8। ਤਾਂ ਇਹਨੂੰ ਆਪਾਂ ਕੱਟ ਲੈਂਦੇ ਹਾਂ। ਦੋ ਜ਼ੀਰੋਆਂ ਦੇ ਨਾਲ ਦੋ ਜ਼ੀਰੋਆਂ ਕੱਟ ਗਈਆਂ, 3 ਏਕਮ 3, 3 5 15, 5 ਏਕਮ 5, 20 ਬਟਾ 8। 20 ਬਟਾ 8 ਦੀ ਆਪਾਂ ਜੇ ਆਪਾਂ ਨੂੰ 4 ਤੇ ਕੱਟ ਲਈਏ, ਸਾਡੇ ਲਈ ਵੀ ਆ ਜਾਵੇਗਾ 5 ਬਟਾ 2। 5 ਬਟਾ 2 ਦੀ ਅਸੀਂ ਭਿੰਨ ਬਣਾ ਲੈਂਦੇ ਹਾਂ। 5 ਨੂੰ 2 ਤੇ ਅਸੀਂ ਭਾਗ ਕਰਾਂਗੇ, 2 ਦੂਣੀ 4 ਤੇ ਇੱਥੇ ਬਟਾ ਆ ਜਾਵੇਗਾ 1, ਤਾਂ ਇਹਦੀ ਭਿੰਨ ਬਣ ਜਾਵੇਗੀ 2 ਸਹੀ 1 ਬਟਾ 2 ਸਾਲ, ਭਾਵ 2.5 ਸਾਲਾਂ ਦੇ ਵਿੱਚ ਹੈ ਜਿਹੜੀ ਮੂਲਧਨ ਹੈ ਸਾਡਾ, ਉਹ 1800 ਰੁਪਏ ਹੋ ਜਾਏਗਾ 8% ਦਰ ਦੇ ਨਾਲ। ਅਗਲਾ ਸਵਾਲ ਹੈ, 2100 ਦੇ ਅਭਾਜ ਗੁਣਨਖੰਡ ਹਨ। ਪਿਆਰੇ ਬੱਚਿਓ, ਅਭਾਜ ਗੁਣਨਖੰਡ ਅਸੀਂ ਬਣਾਉਣੇ ਹਨ 2100 ਦੇ। ਇਹਦਾ ਸਾਡਾ ਤਰੀਕਾ ਕੀ ਸੀ? ਇਹ ਵਾਲਾ ਭਾਗ ਵਿਧੀ। ਸਭ ਤੋਂ ਪਹਿਲਾਂ ਕਰਾਂਗੇ 2 ਤੇ, 2 ਏਕਮ 2, 2 0 2 0 50, 1050। ਇਹ ਜਿਸ ਸੰਖਿਆ ਹੈ। ਫਿਰ 2 ਤੇ, 2 5 10, 25 ਦੂਣੀ 50। ਫਿਰ ਇਹ ਜਾਵੇਗਾ 3 ਤੇ, 3 ਏਕਮ 3, 3 7 21, 3 5 15। ਫਿਰ ਇਹ ਜਾਵੇਗਾ 5 ਤੇ, 5 ਤੀਏ 15, 5 5 25। ਫਿਰ ਇਹ ਜਾਵੇਗਾ 5 ਤੇ, 5 1 5 7 35। ਫਿਰ ਇਹ 7, 7 ਏਕਮ 7। ਇਹ ਸਾਡੇ ਅਭਾਜ ਗੁਣਨਖੰਡ ਬਣ ਗਏ ਹਨ, 2 ਗੁਣਾ 2 ਗੁਣਾ 3 ਗੁਣਾ 5 ਗੁਣਾ 5 ਗੁਣਾ 7। ਅਗਲਾ ਸਵਾਲ ਹੈ, 600 ਰੁਪਏ ਦੀ ਇੱਕ ਰਾਸ਼ੀ ਸਧਾਰਨ ਵਿਆਜ ਤੇ 4 ਸਾਲਾਂ ਵਿੱਚ 720 ਰੁਪਏ ਹੋ ਜਾਂਦੀ ਹੈ। ਜੇਕਰ ਵਿਆਜ ਦੀ ਦਰ 2% ਵੱਧ ਕਰ ਦਿੱਤੀ ਜਾਵੇ ਤਾਂ ਰਾਸ਼ੀ 4 ਸਾਲਾਂ ਵਿੱਚ ਕਿੰਨੀ ਹੋ ਜਾਵੇਗੀ? ਪਿਆਰੇ ਬੱਚਿਓ, ਸਵਾਲ ਸਮਝਣ ਦੀ ਜ਼ਰੂਰਤ ਹੈ। 2022 ਦੇ ਪੇਪਰ ਵਿੱਚ ਵਿਆਜ ਦੇ ਨਾਲ ਸੰਬੰਧਿਤ ਦੋ ਸਵਾਲ ਆ ਗਏ ਹਨ, ਤਾਂ ਹੋ ਸਕਦਾ ਹੈ ਤੁਹਾਡੇ ਇਸ ਪੇਪਰ ਦੇ ਵਿੱਚ ਵੀ ਇੱਕ ਜਾਂ ਦੋ ਸਵਾਲ ਜ਼ਰੂਰ ਆਉਣ। ਤਾਂ ਇਹੋ ਜਿਹੇ ਸਵਾਲਾਂ ਦੀ ਅਭਿਆਸ ਤੁਸੀਂ ਪ੍ਰੈਕਟਿਸ ਦੁਹਰਾਈ ਵਾਰ-ਵਾਰ ਜ਼ਰੂਰ ਕਰਨੀ ਹੈ। ਸਾਨੂੰ ਦਿੱਤਾ ਹੈ ਮੂਲਧਨ। ਮੂਲਧਨ ਸਾਨੂੰ ਦਿੱਤਾ ਹੈ 600 ਰੁਪਈਆ।
ਸਮਾਂ ਦਿੱਤਾ ਹੈ ਪਿਆਰੇ ਬੱਚਿਓ, ਸਮਾਂ ਸਾਨੂੰ ਦਿੱਤਾ ਹੈ 4 ਸਾਲ ਤੇ ਇੱਕ ਸਾਨੂੰ ਦਿੱਤਾ ਹੈ ਕੁੱਲ ਧਨ। ਕੁੱਲ ਧਨ ਹੈ 720 ਰੁਪਏ। ਤਾਂ ਅਸੀਂ ਪਤਾ ਕਰਨੀ ਹੈ ਦਰ, ਤਾਂ ਪਹਿਲਾਂ ਵਿਆਜ ਪਤਾ ਕਰ ਲੈਂਦੇ ਹਾਂ ਪਿਆਰੇ ਬੱਚਿਓ। ਸਧਾਰਨ ਵਿਆਜ, ਇਸ ਦਾ ਫਾਰਮੂਲਾ ਆਪਾਂ ਪਹਿਲੇ ਸਵਾਲ 'ਚ ਵੀ ਕੀਤਾ ਸੀ, ਕੁੱਲ ਧਨ ਘਟਾ ਮੂਲਧਨ। ਕੁੱਲ ਧਨ ਹੈ ਸਾਡਾ 720 ਰੁਪਏ ਤੇ ਮੂਲਧਨ ਹੈ 600 ਰੁਪਏ। 720 ਦੇ ਵਿੱਚੋਂ 600 ਘਟਾਵਾਂਗੇ ਤਾਂ ਇਹ ਆ ਜਾਵੇਗਾ 120 ਰੁਪਏ। ਤਾਂ ਹੁਣ ਅਸੀਂ ਕਰਨੀ ਹੈ ਦਰ ਪਤਾ ਕਰਨੀ ਹੈ। ਦਰ ਦਾ ਫਾਰਮੂਲਾ ਹੈ ਸਧਾਰਨ ਵਿਆਜ ਗੁਣਾ 100 ਬਟਾ ਮੂਲਧਨ ਗੁਣਾ ਸਮਾਂ। ਸਮਾਂ ਹੈ, ਇਹਨੂੰ ਆਪਾਂ ਹੱਲ ਕਰ ਲੈਂਦੇ ਹਾਂ। ਵਿਆਜ ਹੈ ਸਾਡਾ 120 ਰੁਪਏ ਗੁਣਾ 100, ਮੂਲਧਨ ਹੈ 600 ਰੁਪਏ ਤੇ ਸਮਾਂ ਹੈ 4 ਸਾਲ। ਦੋ ਜ਼ੀਰੋਆਂ ਦੇ ਨਾਲ ਦੋ ਜ਼ੀਰੋ ਕੱਟ ਗਈਆਂ, 6 ਦੂਣੀ 12, ਇਹ ਆ ਜਾਏਗਾ 20, 4 5 20। ਸਾਡੀ ਦਰ ਹੈ ਜਿਹੜੀ ਉਹ ਆ ਗਈ 5%। ਹੁਣ ਅੱਗੇ ਵੀ ਸਵਾਲ ਹੈ ਇਸ ਤੋਂ ਅੱਗੇ। ਕੀ ਸਵਾਲ ਹੈ ਪਿਆਰੇ ਬੱਚਿਓ? ਜੇਕਰ ਦਰ 2% ਵੱਧ ਕਰ ਦਿੱਤੀ ਜਾਵੇ, 5 ਸਾਨੂੰ ਮਿਲ ਗਈ, ਇਹਦੇ ਵਿੱਚ 2% ਇਹਨੂੰ ਵੱਧ ਕਰ ਦਿੱਤਾ ਜਾਵੇ, 7% ਹੋ ਜੇ, ਠੀਕ ਹੈ। ਤਾਂ ਆਪਾਂ ਨੇ ਪਤਾ ਕਰਨਾ ਹੈ ਵਿਆਜ। ਸਭ ਤੋਂ ਪਹਿਲਾਂ ਸਧਾਰਨ ਵਿਆਜ ਦਾ ਫਾਰਮੂਲਾ ਤੁਹਾਨੂੰ ਪਤਾ ਹੀ ਹੈ, ਮੂਲਧਨ 600 ਰੁਪਏ ਗੁਣਾ ਸਮਾਂ 4 ਸਾਲ ਤੇ ਦਰ ਹੋ ਗਈ ਸਾਡੀ ਹੁਣ 7% ਬਟਾ 100। ਦੋ ਜ਼ੀਰੋ ਦੋ ਜ਼ੀਰੋ ਕੱਟ ਗਈਆਂ, 6 ਚੌਕੇ 24, 24 ਸਾਤੇ 168। ਸਾਡਾ ਵਿਆਜ ਆ ਗਿਆ 168 ਰੁਪਏ। ਅਸੀਂ ਪਤਾ ਕਰਨਾ ਹੈ ਕੁੱਲ ਧਨ। ਕੁੱਲ ਧਨ ਹੁੰਦਾ ਹੈ ਮੂਲਧਨ ਜੋੜ ਵਿਆਜ। ਮੂਲਧਨ ਹੈ ਸਾਡਾ 600 ਰੁਪਏ ਤੇ ਵਿਆਜ ਜੇ 2% ਦਰ ਵਧਾ ਦਈਏ, ਸਾਡਾ ਆ ਗਿਆ 168 ਰੁਪਏ। ਜਦੋਂ ਅਸੀਂ ਇਹਨਾਂ ਦਾ ਜੋੜ ਲਾਵਾਂਗੇ, ਇਹ ਆ ਜਾਵੇਗਾ 768 ਰੁਪਏ ਹੈ ਜਿਹੜੀ ਸਾਡੀ ਰਾਸ਼ੀ ਹੋਵੇਗੀ।
ਉਮੀਦ ਕਰਦਾ ਹਾਂ ਪਿਆਰੇ ਬੱਚਿਓ, ਇਹ ਸਵਾਲ ਤੁਹਾਨੂੰ ਚੰਗੀ ਤਰ੍ਹਾਂ ਸਮਝ ਵਿੱਚ ਆ ਗਏ ਹੋਣਗੇ। ਪਹਿਲਾਂ ਸਵਾਲ ਨੂੰ ਸਮਝਣਾ ਹੁੰਦਾ ਹੈ, ਫਿਰ ਉਸ ਨੂੰ ਹੱਲ ਕਰਨਾ ਹੁੰਦਾ ਹੈ। ਬਹੁਤ ਬਹੁਤ ਧੰਨਵਾਦ।